ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਵਾਹਿਗੁਰੂ ਜੀ ਦੇ ਓਟ ਆਸਰੇ ਨਾਲ ਅਸੀਂ ਠੀਕ ਆ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਕਿ ਤੁਸੀਂ ਵੀ ਸਾਰੇ ਠੀਕ ਠਾਕ ਰਹੋ। ਆਪਾਂ ਅੱਜ ਬਣਾਉਣ ਜਾ ਰਹੇ ਹਾਂ ਜੀ ਹਰ ਹਰ ਦੀ ਦਾਲ, ਜਿਹਦੇ ਵਿੱਚ ਮੈਂ ਪਾਇਆ ਇੱਕ ਪਿਆਜ਼ ਤੇ ਪੰਜਾਹ ਗ੍ਰਾਮ ਮੈਂ ਘੀਆ ਤੇ ਸੱਤ ਅੱਠ ਭਿੰਡੀਆਂ ਪਾਈਆਂ ਕੱਟ ਕੇ, ਮੈਂ ਕੱਟ ਕੇ ਰੱਖ ਲਈ, ਤੇ ਇੱਕ ਪਾਈ ਹੈ ਸ਼ਿਮਲਾ ਮਿਰਚ ਤੇ ਦੋ ਹਰੀਆਂ ਮਿਰਚਾਂ ਸਾਬਤੀਆਂ ਹੀ ਕੱਟ ਕੇ ਪਾਈਆਂ ਨੇ ਮੈਂ। ਇਹਦੇ ਵਿੱਚ ਪਾਇਆ ਮੈਂ ਇੱਕ ਚੱਪਣ ਕੱਦੂ। ਤੇ ਆਓ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਫਿਰ ਕਿਸ ਕਿਸ ਤਰੀਕੇ ਦੇ ਨਾਲ ਇਹ ਰੱਖਾਂਗੇ, ਥੋੜੀ ਉਬਾਲਾਂਗੇ। ਇਹਦੇ ਵਿੱਚ ਆਪਾਂ ਟਮਾਟਰ ਵੀ ਕੱਟ ਕੇ ਹੀ ਨਾਲ ਪਾਵਾਂਗੇ। ਤੇ ਫਿਰ ਤੁਸੀਂ ਦੇਖੋ ਕਿ ਅੱਗੇ ਆਪਾਂ ਕਿਸ ਤਰੀਕੇ ਦੇ ਨਾਲ ਕੀ ਕੀ ਹੋਰ ਚੀਜ਼ਾਂ ਆਪਾਂ ਇਹਦੇ ਵਿੱਚ ਐਡ ਕਰ ਰਹੇ ਹਾਂਗੇ। ਤੁਸੀਂ ਵੀ ਇਸ ਤਰੀਕੇ ਦੇ ਨਾਲ ਹੀ ਬਣਾਇਓ ਤੇ ਤੁਹਾਡੀ ਪੂਰੀ ਜਦੋਂ ਵੀਡੀਓ ਵੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਆਪਾਂ ਕਿਸ ਤਰੀਕੇ ਦੇ ਨਾਲ ਚੀਜ਼ ਤਿਆਰ ਕਰਦੇ ਹਾਂਗੇ। ਆਪਾਂ ਜੋ ਹਰ ਹਰ ਦੀ ਦਾਲ ਲਈ ਸੀ, ਉਹ ਮੈਂ ਡੇਢ ਸੌ ਗ੍ਰਾਮ ਦਾਲ ਲਈ ਸੀ, ਕਿਉਂਕਿ ਮੈਨੂੰ ਬਹੁਤ ਚੰਗੀ ਲੱਗਦੀ ਹੈ ਹਰ ਹਰ ਦੀ ਦਾਲ, ਇਸ ਲਈ ਮੈਂ ਥੋੜਾ ਜ਼ਿਆਦਾ ਬਣਾਈ ਆ, ਕਿਉਂਕਿ ਆਪਾਂ ਦਾਲ ਪਾਣੀ ਸੁੱਖ ਨਾਲ ਖੁੱਲੇ ਖਾਣ ਦੇ ਸ਼ੌਕੀਨ ਵਾ। ਤੇ ਤੁਸੀਂ ਵੀ ਉਸ ਤਰੀਕੇ ਦੇ ਨਾਲ ਬਣਾਇਓ। ਜੋ ਜੋ ਮੈਂ ਤੁਹਾਨੂੰ ਆਈਟਮਾਂ ਦੱਸਦੀ ਜਾਵਾਂਗੀ ਨਾਲ ਦੀ ਨਾਲ ਕਿ ਇਹਦੇ ਵਿੱਚ ਆਪਾਂ ਕੀ ਕੀ ਚੀਜ਼ ਐਡ ਕਰਨੀ ਹੈ, ਤੇ ਤੁਸੀਂ ਵੀ ਉਸ ਤਰੀਕੇ ਨਾਲ ਐਡ ਕਰਦੇ ਰਹੋ। ਆਓ ਪਹਿਲਾਂ ਥੋੜਾ ਸੀਟੀਆਂ ਲਵਾ ਲੈਂਦੇ ਆ। ਇਹਦੇ ਵਿੱਚ ਕੜੀ ਪੱਤਾ ਵੀ ਪਾਵਾਂਗੇ। ਮੈਂ ਡੰਡੀ ਦੇ ਸਮੇਤ ਹੀ ਪਾਇਆ ਕੜੀ ਪੱਤਾ, ਕਿਉਂਕਿ ਡੰਡੀ ਦੇ ਵਿੱਚ ਵੀ ਟੇਸਟ ਬਹੁਤ ਹੁੰਦਾ, ਇਕੱਲੇ ਪੱਤਿਆਂ 'ਚ ਨਹੀਂ। ਤੇ ਆਪਾਂ ਉਹ ਵੀ ਇਹਦੇ ਵਿੱਚ ਪਾਤਾ। ਥੋੜੀ ਅੱਧਾ ਚਮਚਾ ਹਲਦੀ ਤੇ ਅੱਧਾ ਚਮਚਾ ਨਮਕ ਪਾਇਆ ਤੇ ਤਿੰਨ ਸੁੱਕੀਆਂ ਮਿਰਚਾਂ ਲਾਲ ਨੇ ਇਹ ਪਾਵਾਂਗੇ। ਤੇ ਆਪਾਂ ਹੁਣ ਲਵਾਵਾਂਗੇ ਇਹਨੂੰ ਸੀਟੀਆਂ ਜੀ। ਕੁੱਕਰ ਕਰਦੇ ਆਂ ਬੰਦ। ਸੀਟੀਆਂ ਵੀ ਜ਼ਿਆਦਾ ਨਹੀਂ, ਸੀਟੀਆਂ ਮੈਂ ਚਾਰ ਸੀਟੀਆਂ ਹੀ ਗਿਣ ਕੇ ਲਵਾਵਾਂਗੀ। ਤੇ ਉਸ ਤੋਂ ਬਾਅਦ ਆਪਾਂ ਹੁਣ ਕਰਦੇ ਆਂਗੇ ਆਪਾਂ ਇਹਨੂੰ ਤੜਕਾ ਦੇਣ ਦੀ ਤਿਆਰੀ। ਤੇ ਤੜਕੇ ਦੇ ਵਿੱਚ ਆਪਾਂ ਕੀ ਕੀ ਪਾਵਾਂਗੇ, ਇਹ ਤੁਹਾਨੂੰ ਮੈਂ ਨਾਲ ਦੀ ਨਾਲ ਜ਼ਰੂਰ ਦੱਸਾਂਗੀ, ਤੇ ਤੁਸੀਂ ਵੀ ਉਸ ਤਰੀਕੇ ਨਾਲ ਹੀ ਫਿਰ ਬਣਾਉਣਾ ਜੀ। ਇਹਨੂੰ ਆਪਾਂ ਕੜਾਹੀ ਗਰਮ ਕਰ ਲਈਏ ਤੇ ਕੜਾਹੀ 'ਚ ਆਪਾਂ ਪਾਵਾਂਗੇ ਤੇਲ। ਹੁਣ ਆਪਾਂ ਲਾ ਰਹੇ ਹਾਂ ਤੜਕਾ, ਕਿਉਂਕਿ ਉਧਰ ਆਪਣੇ ਧਰੀ ਹੋਈ ਸਬਜ਼ੀ ਤਿਆਰ ਹੋ ਰਹੀ ਤੇ ਇੱਧਰ ਆਪਾਂ ਤੇਲ ਪਾਵਾਂਗੇ, ਕਿ ਦੋਨੇ ਚੀਜ਼ਾਂ ਇੱਕ ਟਾਈਮ ਤੇ ਹੋਣਗੀਆਂ ਤਾਂ ਟਾਈਮ ਬਹੁਤ ਘੱਟ ਲੱਗੇਗਾ। ਹਾਂਜੀ, ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਤੇਜ ਪੱਤਾ। ਸੇਕ ਆਪਾਂ ਬਿਲਕੁਲ ਘੱਟ ਰੱਖਿਆ, ਕਿਉਂਕਿ ਜ਼ਿਆਦਾ ਸੇਕ ਨਾਲ ਆਪਾਂ ਮਸਾਲਾ ਜਾਲਣਾ ਨਹੀਂਗਾ। ਫਿਰ ਪਾਵਾਂਗੇ ਆਪਾਂ ਜੀਰਾ। ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਥੋੜਾ ਨਹੀਂ, ਆਪਾਂ ਜ਼ਿਆਦਾ ਹੀ ਧਨੀਆ ਪਾਵਾਂਗੇ, ਉਹ ਵੀ ਸਾਬਤ ਧਨੀਆ। ਨੂੰ ਚੰਗੀ ਤਰ੍ਹਾਂ ਆਪਾਂ ਮਸਲ ਲਾਂਗੇ। ਮਸਲਣ ਦੇ ਨਾਲ ਇੱਕ ਡੱਕੇ ਜਿਹੇ ਲਹਿ ਜਾਂਦੇ ਆ ਸਾਈਡ ਦੇ ਉੱਪਰੋਂ, ਤੇ ਬਾਕੀ ਇਹਦਾ ਮਸਲਣ ਦੇ ਨਾਲ ਇਹਦਾ ਟੇਸਟ ਵੀ ਵੱਖਰਾ ਹੀ ਹੁੰਦਾ ਵਾ। ਇਹ ਸਾਰੀਆਂ ਚੀਜ਼ਾਂ ਪਾ ਕੇ ਆਪਾਂ ਪਾਵਾਂਗੇ ਕੜੀ ਪੱਤਾ। ਕੜੀ ਪੱਤਾ ਵੀ ਕਾਫੀ ਪਾਵਾਂਗੇ ਆਪਾਂ ਇਹਦੇ, ਥੋੜਾ ਨਹੀਂ ਪਾਉਂਦੇ। ਕੜੀ ਪੱਤਾ ਨਾਲ ਪਾ ਕੇ ਆਪਾਂ ਹੁਣ ਪਿਆਜ਼, ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨਾਂਗੇ।
ਮਸਾਲੇ ਨੂੰ ਆਪਾਂ ਹੁਣ ਥੋੜਾ ਸੇਕ ਜ਼ਿਆਦਾ ਕਰਾਂਗੇ, ਕਿਉਂਕਿ ਪਹਿਲਾਂ ਆਪਾਂ ਘੱਟ ਤਾਂ ਸੇਕ ਕਰਦੇ ਹਾਂ ਕਿ ਉਹ ਆਪਣੇ ਕੋਲੋਂ ਬੁੜਕ ਜਾਂਦੇ ਨੇ ਬਾਹਰ ਨੂੰ, ਤੇ ਫਿਰ ਵੀ ਪਿਆਜ਼ ਥੋੜਾ ਬੁੜਕਦੇ ਹੀ ਨੇ ਜਦੋਂ ਆਪਾਂ ਪਾਉਣੇ ਆ ਗਰਮ ਪਾਣੀ ਦੇ ਵਿੱਚ, ਤੇਲ ਦੇ ਵਿੱਚ। ਇਹ ਆਪਣਾ ਹਲਕਾ ਬਰਾਊਨ ਹੋਣ ਲੱਗ ਗਿਆ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਪੇਸਟ। ਮੈਂ ਇੱਕ ਪਿਆਜ਼ ਦਾ ਪੇਸਟ ਆ ਵੀ ਸੌਰੀ, ਲਸਣ ਤੇ ਅਦਰਕ ਦਾ ਤਾਜ਼ਾ ਹੀ ਲਏ ਆ, ਕਿਉਂਕਿ ਪੇਸਟ ਦੇ ਵਿੱਚ ਓਨਾ ਟੇਸਟ ਨਹੀਂ ਹੁੰਦਾ ਵਾ, ਪਰ ਜਿੰਨਾ ਆਪਾਂ ਤਾਜ਼ਾ ਲਸਣ ਅਦਰਕ ਦਾ ਪਾ ਦਿੰਨੇ ਆ ਵਿੱਚ। ਇਸ ਲਈ ਮੈਂ ਤਾਂ ਪਿਆਜ਼ ਨੂੰ ਲਸਣ ਅਦਰਕ ਤਾਜ਼ਾ ਹੀ ਕੱਟਿਆ ਔਰ ਕੁੱਟਿਆ। ਪਿਆਜ਼ ਮੈਂ ਤੜਕੇ ਲਈ ਤਿੰਨ ਪਿਆਜ਼ ਲਏ ਸੀ, ਤਕਰੀਬਨ ਕਿ ਸੌ ਗ੍ਰਾਮ। ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਲਸਣ ਔਰ ਅਦਰਕ ਦਾ ਜੋ ਆਪਾਂ ਪੇਸਟ ਤਿਆਰ ਕੀਤਾ। ਨਾਲ ਪਾਵਾਂਗੇ ਆਪਾਂ ਰਾਈ। ਰਾਈ ਇਹਦੇ ਵਿੱਚ ਮੈਂ ਕਾਫੀ ਪਾਵਾਂਗੀ, ਤਕਰੀਬਨ ਕਿ ਵੱਡਾ ਚਮਚੇ ਤੋਂ ਉੱਪਰ ਆਪਾਂ ਨਾਪ ਲੈਨੇ ਆ। ਤਕਰੀਬਨ ਦੋ ਚਮਚੇ ਹੀ ਰਾਈ ਪਾਈ ਮੈਂ ਇਹਦੇ 'ਚ। ਚੰਗੀ ਤਰ੍ਹਾਂ ਆਪਾਂ ਭੁੰਨਾਂਗੇ। ਆਪਾਂ ਜਿੰਨੇ ਵੀ ਕਿਸੇ ਵੀ ਸਬਜ਼ੀ ਦਾ ਜਾਂ ਦਾਲ ਦਾ ਜਾਂ ਕਿਸੇ ਚੀਜ਼ ਦਾ ਵੀ ਤੜਕਾ ਲਾਉਨੇ ਆ, ਜਿੰਨਾ ਆਪਾਂ ਉਹਨੂੰ ਮਸਾਲੇ ਨੂੰ ਭੁੰਨਦੇ ਆ ਤੇ ਓਨਾ ਹੀ ਆਪਣੇ ਇਹ ਵਧੀਆ ਬਣਦੀ ਆ, ਟੇਸਟ ਬਣਦੀ ਆ, ਕਿਉਂਕਿ ਸਾਰੀਆਂ ਚੀਜ਼ਾਂ ਫਿਰ ਕੱਚੀਆਂ ਨਹੀਂ ਰਹਿੰਦੀਆਂ, ਚੰਗੀ ਤਰ੍ਹਾਂ ਪੱਕ ਜਾਂਦੀਆਂ ਨੇ। ਤੇ ਮੈਂ ਵੀ ਇਹਨੂੰ ਚੰਗੀ ਤਰ੍ਹਾਂ ਹੀ ਪਕਾਵਾਂਗੇ। ਇਹਦੇ ਵਿੱਚ ਪਾਵਾਂਗੇ ਆਪਾਂ ਟਮਾਟਰ ਇੱਕ, ਕਿਉਂਕਿ ਆਪਾਂ ਇੱਕ ਪਹਿਲਾਂ ਉਹਦੇ ਵਿੱਚ ਪਾ ਲਿਆ। ਤੁਸੀਂ ਟਮਾਟਰ ਦੇ ਉੱਪਰੋਂ ਛਿਲਕ ਲਾਹ ਕੇ ਪਾਉਣੀ ਚਾਹੁੰਦੇ ਤਾਂ ਉੱਦਾਂ ਪਾ ਲਓ, ਜਿੱਦਾਂ ਤੁਸੀਂ ਪਾਉਣਾ ਚਾਹੁੰਦੇ ਟਮਾਟਰ ਨੂੰ ਪਾ ਲਓ। ਹਾਂਜੀ, ਆਪਾਂ ਹੁਣ ਪਾਵਾਂਗੇ ਮਸਾਲੇ, ਤੇ ਮਸਾਲੇ ਦੇ ਵਿੱਚ ਮੈਂ ਥੋੜੀ ਹਲਦੀ ਪਾਵਾਂਗੀ। ਪਹਿਲਾਂ ਆਪਾਂ ਹਲਦੀ ਨਮਕ ਵਿੱਚ ਪਾ ਲਿਆ ਸੀਗਾ। ਥੋੜੀ ਪਾਵਾਂਗੇ ਆਪਾਂ ਲਾਲ ਮਿਰਚ, ਜ਼ਿਆਦਾ ਨਹੀਂ, ਥੋੜੀ ਹੀ ਲਾਲ ਪਾਈ ਆ। ਤੁਹਾਨੂੰ ਜ਼ਿਆਦਾ ਚੰਗੀ ਲੱਗਦੀ, ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋਗੇ, ਇਹ ਤੁਹਾਡੀ ਆਪਣੀ ਇੱਛਾ ਹੁੰਦੀ ਆ ਕਿੰਨੀ ਤੁਸੀਂ ਲੂਣ ਮਿਰਚ ਖਾਂਦੇ ਹੋ। ਤੇ ਸੁੱਕੇ ਧਨੀਏ ਦਾ ਪਾਵਾਂਗੇ ਅੱਧਾ ਚਮਚਾ ਪਾਊਡਰ ਦਾ।
ਫਿਰ ਪਾਵਾਂਗੇ ਜੀ ਆਪਾਂ ਗਰਮ ਮਸਾਲਾ, ਇਹ ਵੀ ਅੱਧਾ ਚਮਚਾ। ਸਬਜ਼ੀ ਮਸਾਲਾ, ਕਿਉਂਕਿ ਅੱਜ ਕੱਲ੍ਹ ਮੈਂ ਮਸਾਲੇ ਸਾਰੇ ਬੰਦ ਕੀਤੇ, ਜਿਸ ਦਿਨ ਤੋਂ ਪਤਾ ਲੱਗਿਆ ਕਿ ਮਸਾਲੇ ਮਾੜੇ ਆ ਰਹੇ ਨੇ, ਇਸ ਲਈ ਫਿਰ ਆਪਾਂ ਘਰ ਵਿੱਚ ਹੀ ਥੋੜ੍ਹਾ ਬਹੁਤਾ ਤਿਆਰ ਕੀਤਾ ਵਾ। ਹਿੰਗ ਅੱਧਾ ਚਮਚਾ, ਥੋੜ੍ਹਾ ਪਾਵਾਂਗੀ ਮੈਂ ਅੰਬਚੂਰ, ਜ਼ਿਆਦਾ ਨਹੀਂ, ਉਹ ਵੀ ਚੌਥਾ ਹਿੱਸਾ। ਇਹ ਸਾਰੀਆਂ ਚੀਜ਼ਾਂ ਨੂੰ ਪਾਵਾਂਗੇ। ਥੋੜ੍ਹੀ ਪਾਵਾਂਗੇ ਆਪਾਂ ਦੇਗੀ ਮਿਰਚ, ਤਕਰੀਬਨ ਅੱਧਾ ਚਮਚਾ। ਮੈਂ ਜ਼ਿਆਦਾਤਰ ਹਰੀ ਮਿਰਚ ਦਾ ਇਸਤੇਮਾਲ ਕਰੀਦਾ ਵਾ ਕਿ ਉਹਨਾਂ ਨੂੰ ਕੱਟ ਕੇ ਵਿੱਚ ਸੁੱਟ ਦਈਦਾ ਸਬਜ਼ੀ ਦੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਨੂੰ ਭੁੰਨ ਲੈਂਦੇ ਹਾਂ। ਚੰਗੀ ਤਰ੍ਹਾਂ ਭੁੰਨਾਂਗੇ ਆਪਾਂ ਇਹਨੂੰ ਕਿ ਇਹ ਕੱਚਾ ਮਸਾਲਾ ਕੋਈ ਨਾ ਰਹਿ ਜੇ ਜਾਂ ਮਸਾਲੇ ਜੇਕਰ ਰੱਖਿਆ ਜਿਹੜਾ ਤੇ ਕੋਈ ਗੰਢ ਜਿਹੀ ਬਣ ਜਾਵੇ, ਇਸ ਲਈ ਆਪਾਂ ਮਸਾਲਾ ਹੌਲੀ ਹੌਲੀ ਭੁੰਨਾਂਗੇ। ਆਪਾਂ ਮਸਾਲੇ ਨੂੰ ਸੇਕ ਲਵਾ ਦਿਆਂਗੇ, ਜਦ ਤੱਕ ਆਪਣਾ ਮਸਾਲਾ ਫਿਰ ਤਿਆਰ ਹੋ ਜਾਏਗਾ। ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ ਤੇ ਬਹੁਤ ਹੀ ਟੇਸਟੀ ਇਹ ਬਣਦੀ ਹੈ ਹਰਹਰ ਦੀ ਦਾਲ, ਜਿਹਨੂੰ ਕਿ ਸਾਂਭਰ ਕਹਿੰਦੇ ਆ, ਪਰ ਮੈਂ ਸਾਂਭਰ ਮਸਾਲਾ ਨਹੀਂ ਪਾਇਆ ਕਿਉਂਕਿ ਦੱਸਿਆ ਤਾਂ ਸੀ ਕਿ ਇਹਨਾਂ ਦੇ ਵਿੱਚ ਬੜੀ ਮਿਲਾਵਟ ਆ ਰਹੀ ਹੈ। ਤੇ ਪਰ ਮੈਨੂੰ ਕਾਫੀ ਮਸਾਲੇ ਹਲੇ ਮੈਂ ਖੋਲ੍ਹੇ ਵੀ ਨਹੀਂ ਸੀ ਡੱਬੀਆਂ, ਜੋ ਕਿ ਆਪਾਂ ਨੂੰ ਸਿੱਟਣੇ ਪੈ ਗਏ ਨੇ, ਪਰ ਕੁਛ ਡੱਬੀਆਂ ਮੇਰੇ ਕੋਲ ਹਲੇ ਹੈਗੀਆਂ ਵੀ, ਪਰ ਮੈਂ ਸਾਂਭਰ ਮਸਾਲਾ ਔਰ ਪਾਓ ਭਾਜੀ ਮਸਾਲੇ ਕਾਫੀ ਚੀਜ਼ਾਂ ਸੁੱਟੀਆਂ ਨੇ, ਤਾਂ ਬਸ ਇੱਕ ਦੋ ਜੋ ਖੁੱਲ੍ਹੇ ਸੀ ਆਪਣੇ ਕੋਲ ਉਹੀ ਮਸਾਲੇ ਰਹਿ ਗਏ ਹੈਗੇ। ਲਓ ਜੀ, ਮਸਾਲਾ ਆਪਣਾ ਤਿਆਰ ਮਸਾਲਾ ਤਿਆਰ ਹੋ ਗਿਆ ਤੇ ਪਰ ਆਪਾਂ ਹਲੇ ਥੋੜ੍ਹਾ ਟਾਈਮ ਇਹਨੂੰ ਪਕਾਵਾਂਗੇ। ਜੇ ਆਪਾਂ ਇਮਲੀ ਘੋਲ ਕੇ ਰੱਖੀ ਸੀ ਤਾਂ ਆਪਾਂ ਇਮਲੀ ਦਾ ਪਾਣੀ ਇਹਦੇ ਵਿੱਚ ਪਾਵਾਂਗੇ, ਕਿਉਂਕਿ ਮੈਂ ਜ਼ਿਆਦਾ ਨਹੀਂ ਪਾਵਾਂਗੀ, ਥੋੜ੍ਹਾ ਜਿਹਾ ਪਾਣੀ ਪਾਵਾਂਗੇ ਇਹਦੇ ਵਿੱਚ। ਚੰਗੀ ਤਰ੍ਹਾਂ ਆਪਾਂ ਇਮਲੀ ਇਹਦੇ ਵਿੱਚ ਪਾਵਾਂਗੇ, ਕਿਉਂਕਿ ਇਮਲੀ ਦੇ ਨਾਲ ਖਟਾਸ ਹੋਏਗੀ। ਵੈਸੇ ਤਾਂ ਮੈਂ ਥੋੜ੍ਹਾ ਅਮਚੂਰ ਵੀ ਪਾਇਆ ਵਾ। ਤੁਸੀਂ ਵੀ ਇਮਲੀ ਜ਼ਰੂਰ ਪਾਇਓ ਇਹਦੇ ਵਿੱਚ, ਤਾਂ ਟੇਸਟ ਲੱਗਦੀ ਹੈ ਫਿਰ ਇਹ। ਆਪਾਂ ਇਹਨੂੰ ਦੇਵਾਂਗੇ ਇੱਕ ਉਬਾਲਾ, ਆਪਾਂ ਹਿਲਾਉਂਦੇ ਜਾਵਾਂਗੇ ਥੋੜ੍ਹਾ ਥੋੜ੍ਹਾ ਮਸਾਲੇ ਨੂੰ। ਤੇ ਆਪਾਂ ਹੁਣ ਇਹਨੂੰ ਕੁੱਕਰ ਦੇ ਵਿੱਚ ਪਾ ਲਵਾਂਗੇ। ਆਪਾਂ ਕੜਾਹੀ ਇੱਥੇ ਕਰ ਦਿੱਤੀ ਤੇ ਇਧਰੋਂ ਆਪਾਂ ਕੁੱਕਰ ਇੱਥੇ ਧਰ ਲਿਆ, ਜੋ ਕਿ ਆਪਣਾ ਬਣ ਕੇ ਤਿਆਰ ਹੋਇਆ ਸਾਂਭਰ। ਮਿਰਚ ਮੈਂ ਘੱਟ ਰੱਖੀ ਹੈਗੀ ਤੇ ਤੁਸੀਂ ਵੀ ਸਵਾਦ ਅਨੁਸਾਰ ਰੱਖਿਓ ਆਪਣੀ, ਜਿੰਨੀ ਤੁਸੀਂ ਖਾਣੀ ਚਾਹੁੰਦੇ ਹੋ ਜਾਂ ਤੁਸੀਂ ਜਿੰਨਾ ਖਾਂਦੇ ਹੋ ਉਸ ਤਰੀਕੇ ਦੇ ਨਾਲ ਆਪਦਾ ਪਾਇਓ ਇਹਨੂੰ।
ਆਪਾਂ ਇਹਨੂੰ ਲਾਵਾਂਗੇ ਹੁਣ ਸੇਕ ਥੋੜਾ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ ਕਿ ਕਿਉਂਕਿ ਕਈ ਵਾਰ ਇੱਕ ਸਾਈਡ ਤੋਂ ਮਸਾਲਾ ਤੇ ਸਬਜ਼ੀ ਪਾਸੇ ਰਹਿ ਜਾਂਦੀ ਹੁੰਦੀ, ਫਿਰ ਉਹ ਨਾ ਸੁੱਕ ਜਾਂਦਾ ਵਾ, ਸੋ ਟੇਸਟ ਨਹੀਂ ਆਉਂਦਾ ਉਹਦਾ। ਤੇ ਆਪਾਂ ਸਾਰੇ ਨੂੰ ਮਿਕਸ ਕਰਾਂਗੇ, ਡੱਕੇ ਕੱਢ ਦਿੰਨੇ ਆ ਵਿੱਚੋਂ ਹੁਣ ਆਪਾਂ ਕੜੀ ਪੱਤੇ ਵਾਲੇ। ਵੈਸੇ ਕੜੀ ਪੱਤਾ ਮਾੜੀ ਚੀਜ਼ ਨਹੀਂ, ਮੈਂ ਤਾਂ ਕੜੀ ਪੱਤਾ ਬਹੁਤ ਵਰਤਦੀ ਹੈਗੀ ਤੇ ਇਹ ਆਪਣੇ ਲਈ ਬਹੁਤ ਅੱਛੀ ਚੀਜ਼ ਆ। ਮੈਂ ਇਹਨਾਂ ਨੂੰ ਧੋ ਕੇ ਵੈਸੇ ਵੀ ਖਾਂਦੀ ਆ, ਮੈਨੂੰ ਬੜੀ ਆਦਤ ਆ ਕਿ ਮੈਂ ਇਹਨਾਂ ਨੂੰ ਜਦ ਵੀ ਆਪਣੇ ਗਮਲਿਆਂ ਵੱਲ ਜਾਂਦੀ ਤਾਂ ਮੈਂ ਦੋ ਚਾਰ ਪੱਤੇ ਜ਼ਰੂਰ ਇਹਨਾਂ ਦੇ ਲੈਣੇ ਹੁੰਦੇ ਨੇ। ਉਹ ਜੀ ਆਪਣਾ ਮਿਕਸ ਹੋ ਗਿਆ, ਸਬਜ਼ੀ ਆਪਣੀ ਹੋ ਗਈ ਆ ਤਿਆਰ। ਇਹਨੂੰ ਆ ਜਾਏਗਾ ਹੁਣ ਇੱਕ ਉਬਾਲਾ। ਉਬਾਲੇ ਆਉਣ ਤੋਂ ਬਾਅਦ ਆਪਾਂ ਕਰ ਦਿਆਂਗੇ ਬੰਦ ਤੇ ਫਿਰ ਆਪਾਂ ਇਹਨੂੰ ਪਰੋਸਦੇ ਆਂ ਖਾਣ ਲਈ। ਤੇ ਪਰ ਆਪਾਂ ਇਹਨੂੰ ਉਬਾਲਾਂਗੇ ਜ਼ਰੂਰ ਥੋੜਾ, ਉਬਾਲਣ ਦੇ ਨਾਲ ਫਿਰ ਇਹ ਸਾਰੀ ਸਬਜ਼ੀ ਵਿੱਚ ਮਸਾਲਾ ਰਲ ਜਾਂਦਾ। ਪਹਿਲਾਂ ਵੀ ਮੈਂ ਹਲਦੀ ਇਸ ਲਈ ਪਾਈ ਸੀ ਕਿ ਚਿੱਟੀ ਚਿੱਟੀ ਜਿਹੀ ਨਾ ਸਬਜ਼ੀ ਰਹੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਸਾਂਭਰ ਬਣਾ ਲਿਆ। ਜੋ ਜੋ ਆਪਾਂ ਸਾਂਭਰ ਦੇ ਵਿੱਚ ਪਾਇਆ ਸੀਗਾ, ਜਿਸ ਤਰੀਕੇ ਨਾਲ ਵੀ ਬਣਾਇਆ, ਆਪਾਂ ਤੁਹਾਨੂੰ ਤੁਹਾਡੇ ਸਾਹਮਣੇ ਤਿਆਰ ਕੀਤਾ, ਨਾਲ ਤੁਹਾਡੇ ਸਾਹਮਣੇ ਹੀ ਬਣਾਇਆ ਆਪਾਂ। ਜੋ ਜੋ ਚੀਜ਼ ਪਾਈ ਆਪਾਂ ਸਾਰੀ ਤੁਹਾਨੂੰ ਓਰੀਜਨਲ ਦੱਸੀ ਹੈ। ਮੈਂ ਚੋਰੀ ਦੇ ਵਿੱਚ ਕੁਛ ਨਹੀਂ ਪਾਇਆ ਕਿ ਮੈਂ ਹੋਰ ਚੀਜ਼ ਪਾਈ ਹੋਵੇ। ਪਹਿਲਾਂ ਵੀ ਤੁਹਾਨੂੰ ਦੱਸ ਚੁੱਕੀ ਹਾਂ ਮੈਂ ਕਿ ਮੈਂ ਸਾਂਭਰ ਦੀਆਂ ਡੱਬੀਆਂ ਸੁੱਟ ਦਿੱਤੀਆਂ ਜਦੋਂ ਪਤਾ ਚੱਲਿਆ ਕਿ ਮਸਾਲੇ ਗਲਤ ਆ ਰਹੇ ਨੇ, ਮਸਾਲੇ 'ਚ ਕਾਫੀ ਮਿਲਾਵਟ ਆ ਰਹੀ ਆ। ਤਾਂ ਪਲੀਜ਼ ਮੈਂ ਕਿਰਪਾ ਕਰਕੇ ਤੁਹਾਨੂੰ ਵੀ ਕਹਿੰਦੀ ਹਾਂ ਕਿ ਮਸਾਲੇ ਬਾਹਰਲੇ ਨਾ ਵਰਤੋ, ਕਿਉਂਕਿ ਮੈਂ ਉਹ ਬੰਦ ਡੱਬੀਆਂ ਬਹੁਤ ਸੁੱਟੀਆਂ ਨੇ। ਹਰ ਚੀਜ਼ ਦੇ ਮਸਾਲੇ ਦੀ ਮੈਂ ਡੱਬੀ ਬੰਦ ਸੁੱਟੀ ਹੈਗੀ, ਪਰ ਜੋ ਖੁੱਲੇ ਸੀ ਥੋੜੇ ਬਹੁਤੇ ਬਸ ਉਹੀ ਮੇਰੇ ਕੋਲ ਰਹਿ ਗਏ ਨੇ। ਤੇ ਨਾਲ ਬਣਾਏ ਆਪਾਂ ਚੌਲ। ਚੌਲ ਮੈਨੂੰ ਬਹੁਤ ਚੰਗੇ ਲੱਗਦੇ ਆ, ਸਾਂਭਰ ਨਾਲ ਚੌਲ ਜਾਂ ਦਾਲ ਨਾਲ। ਹਰ ਸੰਡੇ ਨੂੰ ਇਹ ਹਲਕਾ ਫੁਲਕਾ ਦੁਪਹਿਰ ਦਾ ਸਾਡਾ ਖਾਣਾ ਹੁੰਦਾ। ਸੁਬਾਹ ਸਾਡਾ ਬ੍ਰੇਕਫਾਸਟ ਥੋੜਾ ਹੈਵੀ ਹੁੰਦਾ ਤੇ ਸ਼ਾਮ ਦਾ ਹਲਕਾ ਹੁੰਦਾ। ਤੁਸੀਂ ਵੀ ਦੁਪਹਿਰ ਨੂੰ ਖਿਚੜੀ ਵਗੈਰਾ ਹਫਤੇ ਦੇ ਵਿੱਚ ਜ਼ਰੂਰ ਬਣਾ ਕੇ ਖਾਇਆ ਕਰੋ। ਇੱਕ ਨਾ ਇੱਕ ਦਿਨ ਆਪਾਂ ਨੂੰ ਹਲਕਾ ਖਾਣਾ ਹੀ ਖਾਣਾ ਚਾਹੀਦਾ ਵਾ। ਤੁਸੀਂ ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਹਾਡੇ ਸਪੋਰਟ ਦੀ ਜ਼ਰੂਰਤ ਹੈ। ਤੁਹਾਡੇ ਸਪੋਰਟ ਦੇ ਸਦਕਾ ਹੀ ਮੈਂ ਇੱਥੋਂ ਤੱਕ ਪਹੁੰਚੀ ਹਾਂ। ਅੱਗੇ ਵੀ ਮੈਂ ਜਾਣਾ ਚਾਹੁੰਦੀ ਹਾਂ ਕਿ ਤੁਸੀਂ ਮੈਨੂੰ ਸਹਿਯੋਗ ਦਿਓ, ਮੇਰੀ ਵੀਡੀਓ ਨੂੰ ਫੁੱਲ ਸਪੋਰਟ ਕਰੋ ਔਰ ਫੁੱਲ ਵੀਡੀਓ ਵਾਚ ਕਰੋ।